ਬਾਈ ਪੈਸੇ ਘੱਟ ਨੇ, 1.5 ਲੱਖ ਰੁਪਇਆ ਹੈਗਾ, ਚੁੱਪ ਕਰਕੇ ਆ ਜਾਓ ਮੇਰਾ ਵੀਰ, ਗੱਡੀ ਲੈ ਜਾਓ। ਅੰਦਰੋਂ ਇੰਟੀਰੀਅਰ ਵੀ ਚੈੱਕ ਕਰ ਲਓ, LED ਵਗੈਰਾ ਲੱਗੀ ਹੋਈ ਹੈ।
4,70,000 ਰੁਪਈਆ, ਚਾਰੇ ਟਾਇਰ ਨਵੇਂ ਆ ਗੱਡੀ ਦੇ ਜੀ।
4,70,000 ਬਾਈ। ਲੈ ਮਿੱਤਰੋ, ਚਾਰੇ ਟਾਇਰ ਨਵੇਂ ਨੇ, 17 ਮਾਡਲ, 11ਵੇਂ ਮਹੀਨੇ ਦੀ, 4,70,000 ਦੀ ਮਿਲ ਜੂ ਵੀਰੇ। 1.5 ਲੱਖ ਭਰ ਕੇ ਮਿਲ ਜੂ ਗੱਡੀ ਇਹ?
ਲੱਖ ਰੁਪਈਆ ਜੀ, ਲੱਖ ਲਿਆਓ, ਬਾਕੀ ਕਰਾਵਾਂਗੇ ਲੋਨ।
ਲੱਖ ਰੁਪਇਆ। ਲੈ ਮਿੱਤਰੋ, ਲੱਖ ਲੈ ਕੇ ਆਓ, ਬਾਕੀ ਹੋ ਜੂ ਲੋਨ।
2014 ਮਾਡਲ ਆ, ਫਸਟ ਓਨਰ ਕਾਰ ਆ, ਚਾਰੇ ਟਾਇਰ ਨਵੇਂ ਆ, ਬੰਪਰ ਛੱਡ ਕੇ ਬਾਕੀ ਸਾਰੀ ਗੱਡੀ ਓਰੀਜਨਲ ਆ ਜੀ।
ਠੀਕ ਹੈ ਬਾਈ। ਠੀਕ ਹੈ ਬਾਈ, ਮੈਂ ਇੱਕ ਚੀਜ਼ ਦੇਖੀ ਆ, ਜਿੰਨੇ ਮੈਂ ਗੱਡੀ ਦੇ ਹਾਲੇ ਤੱਕ ਨਿਗਾਹ ਮਾਰੀ ਆ, ਸਾਰੇ ਵੀਰੇ ਯਾਰ ਓਰੀਜਨਲ ਪੇਂਟ ਦੇ ਗੱਡੀਆਂ ਨੇਗੀਆਂ।
ਹਾਂਜੀ ਬਾਈ ਜੀ, ਹਾਂਜੀ ਹਾਂ, ਓਰੀਜਨਲ ਪੇਂਟ ਬਾਈ ਜੀ।
ਠੀਕ ਹੈ, ਤੇ ਬਾਈ ਇਕੱਲੇ ਬੰਪਰ ਨੂੰ ਛੱਡ ਕੇ ਸਾਰੀਆਂ ਗੱਡੀਆਂ 'ਚ ਬਾਈ ਜੈਨੂਅਨ ਨੇ, ਘੈਂਟ ਕਾਰਾਂ ਨੇ। ਇੱਕ ਵਾਰ ਨਾ ਗੱਡੀ ਦਾ ਇੰਟੀਰੀਅਰ ਚੈੱਕ ਕਰਾ, ਡਿਟੇਲ ਤੁਹਾਨੂੰ ਬਾਅਦ ਦਿੰਦੇ ਆ ਗੱਡੀ ਦੀ। ਇਹ ਹੈਗੀ ਬਈ ਟਿਓਸ ਗੱਡੀ। ਆਹ ਚੈੱਕ ਕਰੋ ਬਾਈ, ਜਿਵੇਂ ਨਾ ਏਜੰਸੀ ਦੇ ਵਿੱਚ ਪਿਆ ਹੁੰਦਾ ਨਾ, ਜਮੀ ਅਨਟੱਚ ਇੰਟੀਰੀਅਰ ਆ ਬਾਈ, ਬਹੁਤ ਘੈਂਟ ਇੰਟੀਰੀਅਰ ਆ। ਘੈਂਟ ਘੈਂਟ ਕਾਰਾਂ ਲੈਣੀਆਂ ਨੇ ਬਾਈ, ਬਾਈ A1 condition ਦੀਆਂ ਕਾਰਾਂ ਹੋਣਗੀਆਂ ਬਾਈ, ਪੂਰੀਆਂ ਓਰੀਜਨਲ ਕਾਰਾਂ ਹੋਣਗੀਆਂ। ਤੇ ਬਾਈ ਆਪਾਂ ਇਸ ਟਾਈਮ ਖੜੇ ਆਂਗੇ ਸੱਤ ਸਾਹਿਬ ਕਾਰ ਬਾਜ਼ਾਰ, ਪਿੰਡ ਦੱਦਾਹੂਰ, ਤਹਿਸੀਲ ਆਪਣੀ ਰਾਏਕੋਟਾ ਤੇ ਬਾਈ ਲੁਧਿਆਣਾ ਜ਼ਿਲ੍ਹਾ ਪੈਂਦਾ। ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ? ਸਵਾਗਤ ਆ ਆਪਣੇ ਪੇਜ ਉੱਤੇ। ਤੇ ਬਾਈ ਜੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਬਾਈ ਜੀ, ਤੁਸੀਂ ਦੱਸੋ?
ਕੈਮਰੇ ਹਿੱਤਾਂ ਬਾਈ।
ਹਾਂ ਠੀਕ ਠਾਕ ਜੀ।
ਤੇ ਬਾਈ ਆਪਣੇ ਵੀਰਾਂ ਨੂੰ ਨਾ ਪਹਿਲਾਂ ਆਪਣਾ ਪ੍ਰੋਪਰ ਐਡਰੈਸ ਸਮਝਾਓ ਜੀ।
ਐਡਰੈਸ ਬਾਈ ਜੀ ਆਪਣਾ ਹੈਗਾ ਪਿੰਡ ਦੱਦਾਹੂਰਾ, ਤਹਿਸੀਲ ਰਾਏਕੋਟ ਆ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ, ਠੀਕ ਹੈ।
ਆਹ ਰੋਡ ਆ ਗਿਆ ਜੀ ਮੇਨ ਬਰਨਾਲਾ ਲੁਧਿਆਣਾ, ਉਹ ਨਹਿਰ ਦਾ ਪੁਲ ਆ ਗਿਆ ਜੀ।
ਉਹ ਨਹਿਰ ਦਾ ਪੁਲ ਆ ਨਾ ਵੀਰੇ? ਠੀਕ ਹੈ ਬਾਈ, ਉਹ ਨਹਿਰ ਦਾ ਪੁਲ ਆਗਾ। ਠੀਕ ਹੈ, ਦੱਦਾਹੂਰ। ਤੇ ਮਹਿਲ ਕਲਾਂ ਕਿੰਨਾ ਪੈਂਦਾ ਵੀਰੇ ਉਰੋਂ?
ਹਾਂਜੀ, ਮਹਿਲ ਕਲਾਂ ਇੱਥੋਂ ਹੈਗਾ ਜੀ 5 ਕਿਲੋਮੀਟਰ ਤੇ।
ਠੀਕ ਹੈ, ਤਾਂ ਮਤਲਬ 5 ਕਿਲੋਮੀਟਰ ਮਹਿਲ ਕਲਾਂ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ।
ਤੇ
ਤੇ ਬਾਈ ਗੱਡੀਆਂ ਦੀ ਆਪਣੇ ਕੋਲ ਕਿੰਨੇ ਕੁ ਜੈਨੂਅਨ ਗੱਡੀਆਂ ਨੇ, ਗਾਰੰਟੀ ਕਿੰਨੀ ਕਾ?
ਆਪਣੀਆਂ ਸਾਰੀਆਂ ਕਾਰਾਂ ਦੀ ਗਾਰੰਟੀ ਹੋਊ, ਜਿਹੜੀਆਂ ਦੀ ਵੀਡੀਓ ਬਣ ਰਹੀ ਹੈ ਸਾਰੀਆਂ ਕਾਰਾਂ ਦੀ ਫੁੱਲ ਇੰਜਨ ਦੀ, ਗੇਅਰ ਦੀ, ਐਕਸੀਡੈਂਟ ਦੀ ਔਰ ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਹੋਊਗੀ ਜੀ।
ਠੀਕ ਹੈ ਬਾਈ, ਕੋਈ ਮਤਲਬ ਜਿਹੜੀ ਆਪਾਂ ਕੋਈ ਗੱਲ ਕਹਾਂਗੇ ਵੀਡੀਓ ਦੇ ਵਿੱਚ, ਕੋਈ 19 21 ਤਾਂ ਨਹੀਂ ਨਿਕਲਦੀ ਆ ਕੇ?
ਹਾਂਜੀ ਹਾਂਜੀ, ਜਮਾਂ ਨਹੀਂ ਬਾਈ ਜੀ, ਜਿਹੜੀ ਗੱਲ ਵੀਡੀਓ 'ਚ ਕਹੀ ਆ ਉਵੇਂ ਹੀ ਗੱਡੀ ਮਿਲੂਗੀ।
ਠੀਕ ਹੈ, ਤੇ ਮਿੱਤਰੋ ਸਰਟੀਫਾਈ ਰਿਪੋਰਟ ਆਪਾਂ ਦੇਵਾਂਗੇ, ਜਿਹੜੀ ਗੱਲਬਾਤ ਹੋਊ ਉਹ ਦੱਸਾਂਗੇ। ਕਰੀਏ ਵੀਰੇ ਸਟਾਰਟ ਫਿਰ?
ਹਾਂਜੀ ਬਾਈ ਜੀ ਆਜੋ।
ਲਈ ਪਹਿਲਾਂ ਕ੍ਰਿਸਟਾ ਵੀ ਕਰਦੇ ਆ ਸ਼ੁਰੂਆਤ। ਤੇ ਬਾਈ ਲੋਨ ਕਿੰਨਾ ਕੁ ਹੋ ਜੂ, ਕੀ ਗੱਲਬਾਤ ਦੀ ਸਾਰੀ?
ਇਹ ਬਾਈ ਜੀ 2017 ਮਾਡਲ ਗੱਡੀ ਆ, ਸਾਰੀ ਗੱਡੀ ਓਰੀਜਨਲ ਆ, ਬੰਪਰ ਫਰੰਟ ਛੱਡ ਕੇ, ਫਰੰਟ ਬੰਪਰ ਪੇਂਟ ਆ, ਬਾਕੀ ਸਾਰੀ ਗੱਡੀ ਜੈਨੂਨ ਆ।
ਠੀਕ ਹੈ ਜੀ, ਓਕੇ ਜੀ।
ਚਾਰੇ ਟਾਇਰ ਕਾਰ ਦੇ ਨਵੇਂ ਆ, ਨਵੇਂ ਸੀਟ ਕਵਰ ਆ ਤੇ ਨਵੀਂ ਬੈਟਰੀ ਆ।
ਫਸਟ ਓਨਰ ਹੈ।
ਫਸਟ ਓਨਰ ਕਾਰ ਆ, ਫਰੰਟ ਗਲਾਸ ਤੋਂ ਲੈ ਕੇ ਸਾਰੇ ਗਲਾਸ ਨਾਲ ਦੇ ਆ।
ਲਓ ਜੀ ਮਿੱਤਰੋ, ਫਰੰਟ ਗਲਾਸ ਤੋਂ ਲੈ ਕੇ ਸਾਰੇ ਨਾਲ ਦੇ ਆ, ਸਾਰੀ ਓਰੀਜਨਲ ਆ ਬਾਈ, ਬੰਪਰ ਛੱਡ ਕੇ। ਗੱਡੀ ਦਾ ਅੰਦਰੋਂ ਇੰਟੀਰੀਅਰ ਚੈੱਕ ਕਰ ਲਓ ਵੀਰੇ। ਲੱਖ ਕਿਲੋਮੀਟਰ ਚੱਲੀ ਹੋਊ ਗੱਡੀ?
ਇਹ 91,000 ਚੱਲੀ ਹੈ ਜੀ।
91,000 ਚੱਲੀ ਆ। ਲੈ ਮਿੱਤਰੋ, 91,000 ਚੱਲੀ ਆ ਗੱਡੀ, ਸ਼ੀਸ਼ੇ ਸ਼ੂਸ਼ੇ ਸਾਰੇ ਨਾਲ ਦੇ ਨੇ। ਤੇ ਵੀਰੇ ਕਿੰਨਾ ਰੇਟ ਇਹਦਾ?
ਰੇਟ ਆ ਬਾਈ ਜੀ NOC ਦੇ ਨਾਲ 11.5 ਲੱਖ ਰੁਪਈਆ। ਹਾਂਜੀ ਬਾਈ ਜੀ,
11.5 ਲੱਖ ਐਨਓਸੀ ਨਾਲ। ਤੇ ਵੀਰੇ ਲੋਨ 3 ਲੱਖ ਭਰ ਕੇ ਹੋ ਜੂ?
ਹਾਂਜੀ, ਲੋਨ ਮੰਨ ਲਓ 3 ਲੱਖ ਡਾਊਨ ਪੇਮੈਂਟ ਦੇ ਕੇ ਬਾਕੀ ਆਪਾਂ ਲੋਨ ਕਰਾ ਦਾਂਗੇ ਜੀ,
ਲੈ ਮਿੱਤਰੋ, 3 ਲੱਖ ਰੁਪਏ ਲੈ ਆਓ, 17 ਮਾਡਲ ਇਨੋਵਾ ਕ੍ਰਿਸਟਾ ਲੈ ਜਿਓ, ਉਸ ਤੋਂ ਬਾਅਦ ਹੋ ਜੂ ਲੋਨ, ਗੱਲਬਾਤ ਤੁਸੀਂ ਕਰ ਲਿਓ। ਹੁਣ ਤੁਹਾਨੂੰ ਦਿਖਾਉਣੇ ਆਗੇ ਜਮਦੂਤ ਦਾ ਝੋਟਾ ਬਾਈ। ਇਹ ਬਾਈ 3 ਲੱਖ ਭਰ ਕੇ ਮਿਲ ਜੂਗਾ?
ਇਹ ਵੀ ਦੇ ਦਾਂਗੇ ਜੀ।
ਕੀ ਗੱਲਬਾਤ ਆ ਬਾਈ?
ਇਹ ਬਾਈ ਜੀ 2000 13 ਮਾਡਲ ਆ, 11ਵੇਂ ਮਹੀਨੇ ਦੀ ਕਾਰ ਆ, ਪੰਜੇ ਟਾਇਰ ਨਵੇਂ ਆ ਜੇਕੇ ਦੀ ਜੀ, 4x2 ਆ, ਮੈਨੂਅਲ ਕਾਰ ਆ ਜੀ, ਸਾਰੀ ਗੱਡੀ ਓਰੀਜਨਲ ਆ ਜੀ,
ਠੀਕ ਹੈ, 4x2 ਹੈ ਨਾ ਬਾਈ? ਠੀਕ ਹੈ। ਲਓ ਮਿੱਤਰੋ, ਗੱਡੀ ਸਾਰੀ ਓਰੀਜਨਲ ਆ, ਘੈਂਟ ਕਾਰ ਆ, ਓਨਰ ਵੀ ਫਸਟ ਆ।
ਓਨਰ ਫਾਸਟ ਆ ਜੀ।
ਲੈ ਮਿੱਤਰੋ, ਓਨਰ ਫਸਟ ਆ, ਪੰਜੇ ਟਾਇਰ ਨਵੇਂ ਨੇਗੇ।
ਹਾਂਜੀ ਬਾਈ ਜੀ,
ਜੇ ਬਾਈ ਇਹਦੀ ਗੱਲ ਕਰੀਏ, ਨੰਬਰ ਵਗੈਰਾ ਲੱਗ ਜੂ ਇਹਦੇ ਤੇ?
ਨੰਬਰ ਲੱਗੂਗਾ ਜੀ।
ਠੀਕ ਹੈ। ਤੇ ਬਾਈ ਐਨਓਸੀ ਨਾਲ ਕੀ ਰੇਟ ਰਹਿਣ ਵਾਲਾ ਵਾ?
ਐਨਓਸੀ ਦੇ ਨਾਲ ਕਾਰ ਦਾ ਰੇਟ ਆ ਜੀ 10,75,000 ਰੁਪਈਆ।
10,75,000, 13 ਮਾਡਲ ਦਾ ਬਾਈ।
ਹਾਂਜੀ ਬਾਈ ਜੀ, 13 ਮਾਡਲ ਦਾ ਜੀ, 3 ਲੱਖ ਭਰ ਕੇ ਆਪਾਂ ਦੇ ਦਾਂਗੇ, ਬਾਕੀ ਹੋ ਜਾਊਗਾ ਕਾਰ ਤੇ ਲੋਨ ਜੀ।
ਠੀਕ ਹੈ, 3 ਲੱਖ ਭਰ ਕੇ ਮਿਲ ਜੂ ਬਾਈ, ਲੋਨ ਹੋ ਜੂ। ਬਾਕੀ ਗੱਲਬਾਤ ਤੁਸੀਂ ਕਰ ਲਿਓ, ਨੰਬਰ ਲਵਾਉਣਾ ਹੋਊ ਨੰਬਰ ਵੀ ਲੱਗ ਜੂਗਾ। ਸੱਤ ਸਾਹਿਬ ਕਾਰ ਬਾਜ਼ਾਰ ਦੱਦਾਹੂਰ ਰਾਏਕੋਟ ਖੜੇ ਆਪਾਂ ਇਸ ਟਾਈਮ।
ਜਿਹੜੀ ਆਪਾਂ ਕਰਦੇ ਸੀ ਗੱਲ, ਇੱਕ ਤੁਹਾਨੂੰ ਇੱਕ ਸੈਂਪਲ ਤੌਰ ਤੇ ਇੱਕ ਗੱਡੀ ਦਿਖਾ ਰਿਹਾ ਜੀ, ਆਜੋ ਮਾੜਾ ਜਿਹਾ।
ਅੱਛਾ
ਇਹਦਾ ਮੈਂ ਬੋਨਟ ਖੋਲ ਰਿਹਾ ਜੀ ਵੀ ਕਾਰਾਂ ਦੀ।
ਅੱਛਾ, ਲੈ ਵੀ ਬੋਰਨਟ ਦਿਖਾਉਂਦੇ ਨੇਗੇ। ਠੀਕ ਹੈ, ਇਹ ਪਹਿਲਾਂ ਬਾਈ ਦੇਖਿਆ ਜਿਹੜਾ ਆਪਦੇ ਆਪ ਬੋਰਨਟ ਚੱਕਦਾ ਵੀ ਆਹ ਚੈੱਕ ਕਰਾਓ ਯਾਰ, ਜਿਹੜੀ ਚੀਜ਼ ਦਿਖਾਉਣ ਵਾਲੀ ਆ ਨਾ ਇਹ ਦਿਖਾਓ।
ਹਾਂਜੀ,
ਲਓ ਜੀ ਬਾਈ, ਕਰੋ ਬਾਈ ਚੈੱਕ ਗੱਡੀ ਦੇ, ਰੂਹ ਖੁਸ਼ ਹੁੰਦਾ ਬਾਈ ਚੈੱਕ ਕਰਕੇ ਨਾ। ਉਹ ਦੇਖੋ ਮਾਰਦੇ ਬਾਈ ਸਭ ਅੰਦਰ ਮਾਰਦੇ ਸਹੀ ਤਰੀਕੇ ਨਾਲ ਬਾਈ, ਜਮੀ ਜਿਵੇਂ ਗੱਡੀ ਬਾਹਰੋਂ ਪਈ ਆ ਬਾਈ ਉਵੇਂ ਬਾਈ ਅੰਦਰੋਂ ਗੱਡੀ ਪਈ ਹੈਗੀ। ਇੰਜਣ ਜਮਾ ਸਾਫ਼ ਬਾਈ, ਕਿਤੋਂ ਕੁਛ ਨਹੀਂ ਹੈਗਾ। ਠੀਕ ਹੈ,
ਸਾਰੀ ਗੱਡੀ ਕਾਰ ਸੀਲਡ ਹੈ ਜੀ, ਕਿਤੇ ਕੋਈ ਚਾਬੀ ਨਹੀਂ ਲੱਗੀ ਹੋਈ।
ਠੀਕ ਹੈ। ਲੈ ਮਿੱਤਰੋ, ਸੀਲਡ ਆ ਬਾਈ, ਸਭ ਕੁਝ ਚੈੱਕ ਕਰ ਲਓ। ਠੀਕ ਹੈ, ਤੇ ਘੈਂਟ ਕਾਰਾਂ ਨੇ ਬਾਈ, ਜਿੱਦਾਂ ਤੁਹਾਨੂੰ ਬਾਈ ਇੱਥੇ ਬਾਹਰੋਂ ਦੇਖਣ ਨੂੰ ਮਿਲਣਗੀਆਂ ਗੱਡੀਆਂ, ਉਹੋ ਜਿਹੀਆਂ ਅੰਦਰੋਂ ਮਿਲਣਗੀਆਂ, ਨਾਨ ਐਕਸੀਡੈਂਟ ਦੇ ਗਾਰੰਟੀ ਵਾਲੀਆਂ ਗੱਡੀਆਂ ਮਿਲਣਗੀਆਂ। ਠੀਕ ਹੈ ਜੀ, ਅੱਗੇ ਤੁਹਾਨੂੰ ਦਿਖਾ ਦਈਏ, ਅੱਗੇ ਬਰੇਜ ਆ ਗਈ ਹੈ ਵੀਰੇ।
ਹਾਂਜੀ ਬਾਈ ਜੀ,
ਠੀਕ ਹੈ, ਤੇ ਇੱਧਰ ਆ ਗਿਆ ਕਹਿੰਦੇ ਜੀ ਸੋਨੂ ਸੀਤੋ ਵਾਲਾ ਵੀ ਆ ਗਿਆ ਤੇ ਗੱਡੀ ਦੇ ਲਾਈਵ ਬਿੱਲ ਵੀ ਆ ਗਿਆ। ਆਹ ਚੈੱਕ ਕਰੋ ਬਾਈ, ਇਸ ਟਾਈਮ ਪੂਰਾ ਹਿੱਟ ਆਣਾ ਬੰਦਾ।
ਹਾਂਜੀ ਬਾਈ ਜੀ,
ਠੀਕ ਹੈ, ਭਗਤ ਬੰਦਾ ਬਾਈ। ਕੀ ਗੱਲ ਬਾਤ ਆ ਬਾਈ ਇਹਦੀ?
ਇਹ ਬਾਈ ਜੀ 2019 ਮਾਡਲ ਬਰੀਜਾ ਜੀ,
ਠੀਕ ਹੈ ਬਾਈ,
ਨਵੇਂ ਮਿਚਲਨ ਦੇ ਟਾਇਰ ਆ, ਨਵੇਂ ਅਲਾਏ ਵੀਲ ਆ ਜੀ, ਬਹੁਤ ਚੰਗੀ ਗੱਡੀ ਹੈ ਜੀ।
ਅੰਦਰੋਂ ਵਧੀਆ ਬਾਈ ਗੱਡੀ। ਲੈ ਮਿੱਤਰੋ, ਵਧੀਆ ਗੱਡੀ ਹੈਗੀ, ਸਾਫ ਸੁਥਰੀ ਗੱਡੀ ਆ, 17 ਮਾਡਲ, ਵੀਡੀਓ ਆ ਬਾਈ, ਵੀਡੀਓ ਆ, 19 ਮਾਡਲ ਬਾਈ।
BDI ਵੀਰੇ,
ਠੀਕ ਹੈ, ਗੱਡੀ ਘੈਂਟ ਆ, ਸਾਫ ਸੁਥਰੀ ਗੱਡੀ ਆ ਬਾਈ। ਲੋਨ ਵਗੈਰਾ ਹੋ ਜੂ ਤੇ ਵੀ?
ਲੋਨ ਹੋ ਜਾਊਗਾ ਜੀ।
ਕਿੰਨਾ ਕੁ ਹੋ ਜੂ ਲੋਨ?
ਲੋਨ ਇਹ ਤੇ 1.5 ਲੱਖ ਡਾਊਨ ਪੇਮੈਂਟ ਦੇ ਕੇ ਬਾਕੀ ਕਰਾ ਦਾਂਗੇ ਲੋਨ ਬਾਈ ਜੀ।
1.5 ਲੱਖ ਦੇ ਕੇ ਮਿਲ ਜੂ ਇਹ?
ਹਾਂਜੀ ਬਾਈ ਜੀ,
ਲਓ ਜੀ ਮਿੱਤਰੋ, 1.5 ਲੱਖ ਲੈ ਦੇ ਕੇ ਹਨਾ ਬਰੇਜਾ ਗੱਡੀ ਮਿਲ ਜੂ, 19 ਮਾਡਲ ਹਨਾ, ਬਾਕੀ ਹੋ ਜੂ ਲੋਨ। ਬਾਕੀ ਫੁੱਲ ਪੇਮੈਂਟ ਕਿੰਨੀ ਇਹਦੀ?
ਪੇਮੈਂਟ ਇਹਦੀ ਗੱਡੀ ਦੀ ਮੰਨ ਕੇ ਚੱਲੋ ਬਾਈ ਜੀ 8,15,000 ਦੀ ਕਾਰ ਆ ਪੰਜਾਬ ਦਾ ਨੰਬਰ ਲਾ ਕੇ।
ਠੀਕ ਹੈ ਬਾਈ।
ਜੇ ਕਿਸੇ ਭਰਾ ਨੇ ਇਹੀ ਨੰਬਰ ਨਾਲ ਐਨਓਸੀ ਨਾਲ ਚਾਹੀਦੀ ਆ ਤਾਂ 50,000 ਰੁਪਇਆ ਡਿਸਕਾਊਂਟ ਵੀ ਹੋ ਜੂਗਾ ਜੀ।
ਠੀਕ ਹੈ ਬਾਈ, ਗੱਲਬਾਤ ਕਰ ਲਿਓ, 1.5 ਲੱਖ ਰੁਪਏ ਲੈ ਆਇਓ, ਗੱਲਬਾਤ ਤੁਸੀਂ ਕਰ ਲਿਓ ਨਾ ਆਪ, ਲੋਨ ਵਗੈਰਾ ਹੋ ਜੂ। ਅੱਗੇ ਤੁਹਾਨੂੰ ਦਿਖਾਉਣੇ ਆ ਹੁਣ ਹੋਂਡਾ ਸਿਟੀ, ਚਿੱਟੀ ਕਬੂਤਰੀ ਦਿਖਾਉਣੇ ਆ ਆਪਾਂ ਤੁਹਾਨੂੰ ਹੋਂਡਾ ਸਿਟੀ ਬਾਈ। ਇਹ ਵੀ ਕਾਰ ਜੈਨੂੰ ਨਾ ਜਮੀ।
ਸਾਰੀ ਕਾਰ ਓਰੀਜਨਲ ਆ ਜੀ, 2018 ਮਾਡਲ ਆ ਜੀ, ਡੀਜ਼ਲ ਵੇਰੀਐਂਟ ਆ, ਪਹਿਲੇ ਨਾਂ ਦੀ ਕਾਰ ਆ, ਦੋਨੇ ਚਾਬੀਆਂ ਨਾਲ ਆ,
ਕਿੰਨਾ ਮਾਡਲ ਆ ਬਾਈ ਇਹ? ਠੀਕ ਹੈ, ਲੈ ਮਤਲਬ ਦੋਨੇ ਚਾਬੀਆਂ ਨਾਲ ਨੇ, ਪਹਿਲੇ ਨਾਂ ਦੀ ਕਾਰ ਆ, ਇਹ ਵੀ ਕਾਰ ਬਾਈ ਓਰੀਜਨਲ ਆ।
ਬਹੁਤ ਵਧੀਆ ਥੱਲੇ ਮੈਟਿੰਗ ਹੋਈ ਹੋਈ ਆ, ਨਵੇਂ ਸੀਟ ਕਵਰ ਆ ਜੀ।
ਠੀਕ ਹੈ ਜੀ, ਰੇਟ ਕਿੰਨਾ ਜੀ ਇਹਦਾ?
ਕਾਰ ਦੇ ਦਾਂਗੇ ਜੀ ਆਪਾਂ 5,80,000 ਦੀ NOC ਨਾਲ।
NOC ਨਾਲ 5,80,000 ਦੀ।
ਹਾਂਜੀ ਬਾਈ ਜੀ।
1.5 ਲੱਖ ਦੇ ਕੇ ਮਿਲ ਜੂ?
ਹਾਂਜੀ, 1.5 ਲੱਖ ਡਾਊਨ ਪੇਮੈਂਟ ਲੈ ਕੇ ਆਓ, ਬਾਕੀ ਕਰਾ ਦਾਂਗੇ ਆਪਾਂ ਲੋਨ ਜੀ।
ਲੋਨ ਹੋ ਜੂ ਜੀ। ਘੈਂਟ ਗੱਲਬਾਤ ਆ, 18 ਮਾਡਲ ਬਾਈ, ਫਸਟ ਓਨਰ, ਡੀਜ਼ਲ ਵੇਰੀਐਂਟ ਦੀ। ਆ ਵੀ ਡਿਟੇਲ ਸੇਮ ਆ ਬਾਈ ਇਹਦੀ?
ਸੇਮ।
ਲੈ ਮਿੱਤਰੋ, ਸੇਮ ਡਿਟੇਲ ਆ, 18 ਮਾਡਲ, ਓਨਰ ਫਸਟ, ਡੀਜ਼ਲ, ਅੰਦਰੋਂ ਵੀ ਘੈਂਟ ਆ ਕਾਰ। ਇਹ ਵੀ 5,80,000 ਦੀ, 1.5 ਲੱਖ ਰੁਪਏ ਲੈ ਆਇਓ ਤੇ ਬਾਈ ਜੀ ਗੱਡੀ ਲੈ ਜਿਓ। ਅੰਦਰੋਂ ਬਾਈ ਸ਼ਾਨਦਾਰ ਇੰਟੀਰੀਅਰ ਹੈਗਾ, ਘੈਂਟ ਕਾਰਾਂ ਨੇ ਬਾਈ, ਜਿਹੜੀ ਮਰਜ਼ੀ ਗੱਡੀ ਲੈ ਜਾਓ, ਚੁਆਇਸ ਤੁਹਾਡੀ ਆ। 1.5 ਲੱਖ ਲੈ ਆਇਓ, ਇਹਤੇ ਵੀ 1.5 ਲੱਖ ਲੈ ਆਇਓ, ਬਾਕੀ ਹੋ ਜਾਣਾ ਲੋਨ। ਹੁਣ ਤੁਹਾਨੂੰ ਹੋਰ ਦਿਖਾਉਂਦੇ ਆ ਗੱਡੀ। ਅਗਲੇ ਗੱਡੀ ਆ ਗਈ ਆਪਣੇ ਕੋਲ scorpio. ਵੀਰੇ ਯਾਰ ਇੱਕ ਗੱਲ ਹੈਗੀ ਵੀ ਜਿਵੇਂ ਹੁਣ ਆਪਣਾ ਸੁਪਨਾ ਹੁੰਦਾ ਯਾਰ ਵੀ ਵੱਡੀ ਗੱਡੀ ਲੈ ਲਈਏ scorpio, ਪੈਸੇ ਆਪਣੇ ਕੋਲ ਘੱਟ ਹੁੰਦੇ ਨੇਗੇ, ਇਹਦਾ ਕੋਈ ਹੈ ਸੋਲੂਸ਼ਨ?
ਹਾਂਜੀ ਬਾਈ ਜੀ, ਇਹਤੇ ਲੋਨ ਕਰਵਾ ਕੇ ਦੇਵਾਂਗੇ ਆਪਾਂ।
ਅੱਛਾ, ਕਿੰਨਾ ਕੁ ਜੂ ਬਾਈ ਲੋਨ ਤੇ?
ਇਹ ਤੇ 1.5 ਲੱਖ ਡਾਊਨ ਪੇਮੈਂਟ ਲੈ ਕੇ ਆਓ, ਬਾਕੀ ਕਰਾ ਦਾਂਗੇ ਜੀ ਲੋਨ।
1.5 ਲੱਖ ਦਾ ਲੋਨ ਹੋ ਜੂ? 1.5 ਲੱਖ ਦੇ ਦੇ ਕੇ।
ਸਾਰੀ ਕਾਰ ਓਰੀਜਨਲ ਆ।
ਅੱਛਾ,
ਬਰਨਾਲੇ ਦਾ ਨੰਬਰ ਆ, ਸੈਕੰਡ ਓਨਰ ਆ ਜੀ।
ਮਾਡਲ ਕਿੰਨਾ ਬਾਈ ਇਹ?
2013 ਮਾਡਲ ਆ, 10ਵੇਂ ਮਹੀਨੇ ਦੀ ਕਾਰ ਆ ਜੀ।
ਠੀਕ ਹੈ। ਲੈ ਮਿੱਤਰੋ, 13 ਮਾਡਲ, 10ਵੇਂ ਮਹੀਨੇ ਦੀ ਕਾਰ ਆ ਗਈ, ਪੰਜਾਬ ਨੰਬਰ ਆ, ਸੈਕੰਡ ਓਨਰ ਆ ਬਾਈ। ਪੈਸੇ ਘੱਟ ਨੇ, 1.5 ਲੱਖ ਰੁਪਇਆ ਹੈਗਾ, ਚੁੱਪ ਕਰਕੇ ਆ ਜਾਓ ਮੇਰਾ ਵੀਰ, ਗੱਡੀ ਲੈ ਜਾਓ। ਅੰਦਰੋਂ ਇੰਟੀਰੀਅਰ ਵੀ ਚੈੱਕ ਕਰ ਲਓ, LED ਵਗੈਰਾ ਲੱਗੀ ਹੋਈ ਹੈਗੀ ਤੇ ਬਾਈ ਜੀ ਲੋਨ ਹੋ ਜਾਊਗਾ 1.5 ਲੱਖ ਰੁਪਏ ਭਰ ਕੇ। ਤੇ ਬਾਈ ਟੋਟਲ ਡਿਮਾਂਡ ਕਿੰਨੀ ਹੈ ਇਹਦੀ ਵੀ ਦੱਸ ਦਿਓ।
ਇਹ ਬਾਈ ਜੀ 4,65,000 ਦੀ ਕਾਰ ਆ ਜੀ।
ਠੀਕ ਹੈ। ਲੈ ਮਿੱਤਰੋ, 4,65,000 ਦੀ ਗੱਡੀ ਮਿਲ ਜੂ, 1.5 ਲੱਖ ਰੁਪਏ ਲੈ ਆਇਓ।
ਹਾਂਜੀ,
ਜੈਨੂਨ ਕਾਰ ਆ, ਜੈਨੂਨ ਰੰਗ ਪੇਂਟ ਆ, ਗੱਡੀ ਲੈ ਜਾਓ ਘਰ, ਉਦੋਂ ਬਾਅਦ ਭਰ ਦਿਓ ਲੋਨ। ਅੱਗੇ ਆ ਗਈ ਵੀਰੇ ਆਪਣੇ ਕੋਲ ਸਵਿਫਟ ਡਿਜ਼ਾਇਰ ਆ ਨਾ ਜੀ।
ਇਹ ਬਾਈ ਜੀ 2012 ਮਾਡਲ ਆ, VDI ਆ,
ਠੀਕ ਆ ਬਾਈ।
ਪੰਜਾਬ ਦਾ ਨੰਬਰ ਆ, ਅਲਾਏ ਵੀਲ ਕਾਰ ਦੇ ਪਏ ਹੋਏ ਆ।
ਇਹ ਵੀ ਜੈਨੂਨ ਆ ਵੀਰੇ ਕਾਰ ਆ?
ਹਾਂਜੀ, ਜੈਨੂਨ ਕਾਰ ਆ ਜੀ।
ਜੈਨੂਨ ਆ ਕਾਰ ਵੀ? ਠੀਕ ਹੈ ਬਾਈ, ਜੈਨੂਨ ਜਿਹਾ ਕਾਰਾਂ ਨੇਗੀਆਂ, ਬੰਪਰ ਕੱਲੇ ਪੇਂਟ ਨੇ। ਬਾਕੀ ਵੀਰੇ ਤੁਸੀਂ ਚੈੱਕ ਕਰ ਲਓ, ਗੱਡੀ ਸੋਹਣੀ ਸਾਫ ਸੁਥਰੀ, 12 ਮਾਡਲ, ਡੀਜ਼ਲ ਵੇਰੀਐਂਟ। ਰੇਟ ਕਿੰਨਾ ਬਾਈ ਇਹਦਾ?
ਇਹ ਹੈਗੀ ਹੈ ਕਾਰ ਬਾਈ ਜੀ 3,15,000 ਦੀ।
3,15,000 ਦੀ।
ਹਾਂਜੀ ਬਾਈ ਜੀ, ਲੱਖ ਰੁਪਈਆ ਲੈ ਕੇ ਆਓ, ਬਾਕੀ ਲੋਨ ਕਰਾ ਦਾਂਗੇ।
ਲੱਖ ਰੁਪਏ ਭਰ ਕੇ ਮਿਲ ਜੂ ਇਹ? ਲੈ ਮਿੱਤਰੋ, ਲੱਖ ਰੁਪਏ ਲੈ ਆਇਓ, ਬਾਕੀ ਹੋ ਜਾਣਾ ਲੋਨ ਵੀ। ਅੱਗੇ ਆ ਗਈ ਆਪਣੇ ਕੋਲ ਹੋਂਡਾ ਅਮੇਜ਼ ਹੈ ਵੀਰੇ। ਕੀ ਗੱਲ ਬਾਤ ਇਹਦੀ?
ਹਾਂਜੀ ਬਾਈ ਜੀ, ਬਸ ਪੈਨ ਕਾਰਡ, ਆਧਾਰ ਕਾਰਡ ਲਿਆਓ ਜੀ, ਗੱਡੀ ਲੈ ਜਾਓ।
ਅੱਛਾ ਬਾਈ, ਫੁੱਲ ਲੋਨ ਹੈ।
ਹਾਂਜੀ, ਫੁੱਲ ਲੋਨ ਹੋ ਜਾਊਗਾ ਜੀ।
ਲੈ ਮਿੱਤਰੋ, ਆਹ ਗੱਡੀ ਹੈਗੀ, ਫੁੱਲ ਲੋਨ ਹੋ ਜਾਊਗਾ। ਆਧਾਰ ਕਾਰਡ ਲੈ ਕੇ ਆਓ, ਪੈਨ ਕਾਰਡ ਲੈ ਕੇ ਆਓ ਨਾ, ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਗੱਡੀ ਲੈ ਜਾਓ। ਮਾਡਲ ਕਿੰਨਾ ਬਾਈ ਇਹ?
2016 ਮਾਡਲ ਆ ਜੀ, ਲੁਧਿਆਣੇ ਦਾ ਨੰਬਰ ਆ, ਡੀਜ਼ਲ ਵੇਰੀਐਂਟ ਹੈ ਜੀ, ਚੰਗੀ ਗੱਡੀ ਆ ਤੇ 3,80,000 ਦੀ ਕੀਮਤ ਆ ਔਰ 380 ਦੀ ਕਰਾ ਦਾਂਗੇ ਲੋਨ ਕਾਰ ਤੇ ਜੀ।
ਠੀਕ ਹੈ ਵੀਰੇ। ਡੀਜ਼ਲ ਹੈ ਵੀਰੇ? ਠੀਕ ਹੈ, ਓਕੇ, ਠੀਕ ਹੈ। ਲੈ ਮਿੱਤਰੋ, 3,80,000 ਦੀ ਗੱਡੀ ਆ, 3,80,000 ਦਾ ਹੀ ਲੋਨ ਹੋ ਜਾਊਗਾ, ਫੁੱਲ ਪੇਮੈਂਟ ਫੁੱਲ ਲੋਨ ਹੋ ਜੂ ਤੇ। ਠੀਕ ਹੈ, ਜ਼ੀਰੋ ਡਾਊਨ ਪੇਮੈਂਟ ਤੇ ਗੱਡੀ ਲੈ ਜਿਓ। ਅੱਗੇ ਤੁਹਾਨੂੰ ਦਿਖਾਉਣੇ ਆ ਹੁਣ ਲੀਵਾ ਗੱਡੀ।
ਟੋਇਟਾ ਵਾਲਿਆਂ ਦੀ। ਕੀ ਗੱਲਬਾਤ ਆ ਬਾਈ ਇਹਦੀ?
ਇਹ ਬਾਈ ਜੀ 2014 ਮਾਡਲ ਆ, 11ਵੇਂ ਮਹੀਨੇ ਦੀ ਆ, ਡਬਲ ਏਅਰ ਬੈਗ ਵਾਲੀ ਆ, ਟਾਇਰ ਨਵੇਂ ਆ ਜੀ।
ਠੀਕ ਹੈ ਬਾਈ, ਠੀਕ ਹੈ ਵੀਰੇ, ਓਕੇ।
ਕੀਮਤ ਆ ਕਾਰ ਦੀ ਬਾਈ ਜੀ 3,25,000 ਰੁਪਈਆ।
3,25,000 ਕੀਮਤ ਆ, ਲੱਖ ਰੁਪਏ ਭਰ ਕੇ ਮਿਲ ਜੂ ਇਹ।
ਹਾਂਜੀ ਬਾਈ, ਹਾਂ ਦੇ ਦਾਂਗੇ ਬਾਈ ਜੀ।
ਲੈ ਮਿੱਤਰੋ, ਲੱਖ ਰੁਪਏ ਭਰ ਕੇ 2014 ਮਾਡਲ ਬਾਈ, 14 ਮਾਡਲ ਲੀਵਾ ਲੈ ਜਿਓ।
2014 ਜੀ।
ਗੱਡੀ ਵੀਰੇ ਓਰੀਜਨਲ ਆ ਤਕਰੀਬਨ ਸਾਰੀ ਹੁਣ।
ਹਾਂਜੀ ਬਾਈ ਜੀ।
ਠੀਕ ਆ ਬਾਈ, ਗੱਡੀ ਓਰੀਜਨਲ ਆ, ਗੱਲਬਾਤ ਤੁਸੀਂ ਕਰ ਲਿਓ, ਸੋਹਣੀ ਕਾਰ ਆ। ਅੱਗੇ ਕਹਿੰਦੇ ਆ ਇੱਧਰ ਆ ਗਈ ਆਪਣੇ ਕੋਲ ਸਵਿਫਟ ਜੀ, ਇਹਦੀ ਕੀ ਗੱਲ?
ਇਹ ਬਾਈ ਜੀ 2017 ਮਾਡਲ ਆ, VDI ਆ, ਫਸਟ ਓਨਰ ਕਾਰ ਆ।
ਠੀਕ ਹੈ ਵੀਰੇ,
NOC ਦੇ ਨਾਲ ਕਾਰ ਦਾ ਪ੍ਰਾਈਜ਼ ਰੱਖਿਆ ਜੀ 4,70,000 ਰੁਪਈਆ।
4,70,000 ਬਾਈ।
ਚਾਰੇ ਟਾਇਰ ਨਵੇਂ ਆ ਗੱਡੀ ਦੇ ਜੀ।
ਲੈ ਮਿੱਤਰੋ, ਚਾਰੇ ਟਾਇਰ ਨਵੇਂ ਨੇ, 17 ਮਾਡਲ 11ਵੇਂ ਮਹੀਨੇ ਦੀ, 4,70,000 ਦੀ ਮਿਲ ਜੂ ਵੀਰੇ। 1.5 ਲੱਖ ਭਰ ਕੇ ਮਿਲ ਜੂ ਗੱਡੀ ਇਹ, ਲੱਖ ਰੁਪਇਆ।
ਲੱਖ ਰੁਪਈਆ ਜੀ, ਲੱਖ ਲਿਆਓ, ਬਾਕੀ ਕਰਾਵਾਂਗੇ ਲੋਨ।
ਲੈ ਮਿੱਤਰੋ, ਲੱਖ ਲੈ ਕੇ ਆਓ, ਬਾਕੀ ਹੋ ਜੂ ਲੋਨ। 17 ਮਾਡਲ ਆ, ਟਾਇਰ ਟੂਰ ਨਵੇਂ ਨੇ ਵੀਰੇ, ਓਰੀਜਨਲ ਆ ਗੱਡੀ।
ਸਾਰੀ ਓਰੀਜਨਲ, 60,000 ਕਿਲੋਮੀਟਰ ਚੱਲੀ ਆ ਬਾਈ ਜੀ।
ਲੈ ਮਿੱਤਰੋ, 60,000 ਕਿਲੋਮੀਟਰ ਚੱਲੀ ਆ, ਗੱਲਬਾਤ ਤੁਸੀਂ ਕਰ ਲਿਓ। ਅੱਗੇ ਇੱਧਰ ਆ ਗਈ ਆਪਣੇ ਕੋਲ ਸਵਿਫਟ ਗ੍ਰੇ ਕਲਰ ਦੀ ਵੀਰੇ।
ਹਾਂਜੀ ਬਾਈ ਜੀ, ਇਹ 2017 ਮਾਡਲ ਆ ਜੀ,
ਠੀਕ ਹੈ ਵੀਰੇ,
ਚਾਰੇ ਟਾਇਰ ਨਵੇਂ ਆ, ਫਸਟ ਓਨਰ ਕਾਰ ਆ, ਸਿੰਗਲ ਏਅਰ ਬੈਗ ਵਾਲੀ ਆ,
ਠੀਕ ਹੈ ਬਾਈ। ਤੇ ਬਾਕੀ ਵੀਰੇ
ਆਲ ਓਰੀਜਨਲ ਦੀ ਪੇਂਟ ਦੀ ਗੱਡੀ ਆ, ਫਰੰਟ ਗਲਾਸ ਤੋਂ ਲੈ ਕੇ ਸਾਰੇ ਨਾਲ ਦੇ ਆ,
ਠੀਕ ਹੈ ਬਾਈ, ਗੱਡੀ ਘੈਂਟ ਆ ਗਈ। ਰੇਟ ਕਿੰਨਾ ਬਾਈ? ਰੇਟ ਘੈਂਟ ਦੱਸ ਦਿਓ।
ਦੋਨੋਂ ਚਾਬੀਆਂ ਨਾਲ ਆ। 4.5 ਲੱਖ ਦੀ NOC ਨਾਲ ਕਾਰ ਦੇ ਦਾਂਗੇ ਬਾਈ ਜੀ ਆਪਾਂ।
4.5 ਲੱਖ ਦੀਆਂ।
ਹਾਂਜੀ ਵੀਰੇ।
ਲੈ ਮਿੱਤਰੋ, 17 ਮਾਡਲ 4.5 ਲੱਖ ਦੀ ਲੈ ਜਿਓ, ਲੱਖ ਰੁਪਏ ਲੈ ਆਇਓ, ਗੱਡੀ ਇਹ ਵੀ ਲੈ ਜਾਓ ਹਨਾ ਬਾਈ, ਬਾਕੀ ਹੋ ਜਾਣਾ ਲੋਨ।
ਹਾਂਜੀ ਬਾਈ ਜੀ।
ਹੁਣ ਤੁਹਾਨੂੰ ਦਿਖਾਉਣੇ ਆ ਇੱਕ ਹੁਣ ਚਿੱਟੀ ਸਵਿਫਟ ਗੱਡੀ।
ਇਹ ਬਾਈ ਜੀ 2014 ਮਾਡਲ ਆ, ਫਸਟ ਓਨਰ ਕਾਰ ਆ, ਚਾਰੇ ਟਾਇਰ ਨਵੇਂ ਆ, ਬੰਪਰ ਛੱਡ ਕੇ ਬਾਕੀ ਸਾਰੀ ਗੱਡੀ ਓਰੀਜਨਲ ਆ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। ਮੈਂ ਇੱਕ ਚੀਜ਼ ਦੇਖੀ ਆ, ਜਿੰਨੇ ਮੈਂ ਗੱਡੀ ਦੇ ਹਾਲੇ ਤੱਕ ਨਿਗਾਹ ਮਾਰੀ ਆ, ਸਾਰੇ ਵੀਰੇ ਯਾਰ ਓਰੀਜਨਲ ਪੇਂਟ ਦੇ ਗੱਡੀਆਂ ਨੇਗੀਆਂ।
ਹਾਂਜੀ ਬਾਈ ਜੀ। ਹਾਂਜੀ ਹਾਂਜੀ, ਓਰੀਜਨਲ ਪੇਂਟ ਬਾਈ ਜੀ।
ਠੀਕ ਹੈ, ਤੇ ਬਾਈ ਇਕੱਲੇ ਬੰਪਰ ਨੂੰ ਛੱਡ ਕੇ ਸਾਰੀਆਂ ਗੱਡੀਆਂ 'ਚ ਬਾਈ ਜੈਨੂਨ ਨੇ, ਘੈਂਟ ਕਾਰਾਂ ਨੇਗੀਆਂ। ਇਹ 16 ਮਾਡਲ ਆ ਬਾਈ, 14 ਮਾਡਲ।
14 ਜੀ,
ਤਾਂ ਮਿੱਤਰੋ 14 ਮਾਡਲ ਹੈਗੀ, ਘੈਂਟ ਕਾਰ ਆ। ਓਨਰ ਫਸਟ ਬਾਈ, ਫਸਟ ਓਨਰ ਆ ਬਾਈ, ਜੈਨੂਨ ਕਾਰ ਆ ਗਈ।
ਫਸਟ ਓਨਰ ਹੈ ਜੀ।
ਤੇ ਵੀਰੇ ਰੇਟ ਦੀ ਮੈਂ ਗੱਲਬਾਤ ਕਰਾਂ ਦੀ,
ਰੇਟ ਦੇ ਦਾਂਗੇ ਵੀਰੇ NOC ਨਾਲ 3,50,000 ਦੀ ਕਾਰ।
3,50,000 ਦੀ NOC ਨਾਲ ਬਾਈ 3,50,000 ਦੀ ਮਿਲ ਜੂ।
ਹਾਂਜੀ ਵੀਰੇ।
ਲੋਨ ਕਰਵਾਉਣਾ ਲੋਨ ਵੀ ਹੋ ਜੂ, ਲੱਖ ਰੁਪਇਆ ਲੈ ਆਇਓ, ਗੱਡੀ ਲੈ ਜਾਓ ਸਵਿਫਟ 14 ਮਾਡਲ। ਇਹ ਵੀ 14 ਮਾਡਲ ਆ ਗਈ ਡੀਆਰ।
ਇਹ DR 14 model ਆ ਜੀ, ਓਨਰ ਇਹ ਵੀ ਫਸਟ ਆ, VDI ਆ, ਤੇ ਕੀਮਤ 380 ਆ ਜੀ NOC ਦੇ ਨਾਲ।
ਠੀਕ ਹੈ ਵੀਰੇ, ਇਹ ਵੀ ਫਸਟ ਆ ਜੀ। ਹਾਂ ਠੀਕ ਹੈ। ਲੈ ਮਿੱਤਰੋ, 3,80,000 ਦੀ ਇਹ ਵੀ ਕੀਮਤ ਹੈਗੀ, ਗੱਲਬਾਤ ਤੁਸੀਂ ਕਰ ਲਿਓ। ਅੰਦਰੋਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ ਪਹਿਲਾਂ, ਇੰਟੀਰੀਅਰ ਬਹੁਤ ਸਾਫ ਸੁਥਰਾ ਘੈਂਟ ਕਾਰ ਆ ਬਾਈ, ਸਾਫ ਸੁਥਰੀ ਗੱਡੀ ਹੈਗੀ। 3,80,000 ਦੀ ਬਾਈ ਇਹ ਸਵਿਫਟ ਡਿਜ਼ਾਇਰ VDI ਗੱਡੀ ਮਿਲ ਜੂਗੀ, ਲੋਨ ਇਹ 'ਤੇ ਵੀ ਹੋ ਜੂਗਾ ਬਾਈ।
ਲੋਨ ਇਹ ਤੇ ਵੀ ਹੋ ਜੂ ਵੀਰ ਜੀ।
ਠੀਕ ਹੈ, ਤੁਹਾਡਾ ਸਿਬਲ ਸਕੋਰ ਘੈਂਟ ਹੋਣਾ ਚਾਹੀਦਾ ਬਾਈ। ਠੀਕ ਹੈ, ਲੱਖ ਰੁਪਏ ਲਿਆ ਕੇ ਆ ਤੁਸੀਂ ਸਵਿਫਟਾਂ 'ਚੋਂ ਜਿਹੜੀ ਮਰਜ਼ੀ ਗੱਡੀ ਲੈ ਜਿਓ, ਗੱਲਬਾਤ ਤੁਸੀਂ ਕਰ ਲਿਓ। ਹੁਣ ਤੁਹਾਨੂੰ ਦਿਖਾਉਂਦੇ ਆ ਬਾਈ ਤੋਹਫਾ। ਠੀਕ ਹੈ, 2018 ਮਾਡਲ ਹੈ ਬਾਈ।
ਹਾਂਜੀ ਬਾਈ ਜੀ।
ਬਾਈ ਮੈਂ ਲਖਵਿੰਦਰ ਨੂੰ ਕਹੂੰਗਾ ਇੱਕ ਵਾਰ ਨਾ ਗੱਡੀ ਦਾ ਇੰਟੀਰੀਅਰ ਚੈੱਕ ਕਰਾ, ਡਿਟੇਲ ਤੁਹਾਨੂੰ ਬਾਅਦ ਦਿੰਦੇ ਆ ਗੱਡੀ ਦੀ। ਇਹ ਹੈਗੀ ਬਈ ਟਿਓਸ ਗੱਡੀ, ਆਹ ਚੈੱਕ ਕਰੋ ਬਾਈ, ਜਿਵੇਂ ਨਾ ਏਜੰਸੀ ਦੇ ਵਿੱਚ ਪਿਆ ਹੁੰਦਾ ਨਾ, ਜਮੀ ਅਨਟੱਚ ਇੰਟੀਰੀਅਰ ਆ ਬਾਈ, ਬਹੁਤ ਘੈਂਟ ਇੰਟੀਰੀਅਰ ਹੈਗਾ। 18 ਮਾਡਲ ਹੈ ਬਾਈ ਇਹ?
2018 ਮਾਡਲ ਆ ਜੀ, ਫਸਟ ਓਨਰ ਆ, ਦੋਨੋਂ ਚਾਬੀਆਂ ਨਾਲ, ਆਲ ਓਰੀਜਨਲ ਪੇਂਟ ਦੀ ਕਾਰ ਆ ਜੀ।
ਠੀਕ ਹੈ ਬਾਈ। ਓਕੇ, ਠੀਕ ਹੈ ਵੀਰੇ।
ਤੇ 5.5 ਲੱਖ ਰੁਪਏ NOC ਨਾਲ ਇਹਦਾ ਪ੍ਰਾਈਸ ਆ ਜੀ।
ਠੀਕ ਹੈ। ਲੈ ਮਿੱਤਰੋ, 5.5 ਲੱਖ ਦੀ ਇਹ ਗੱਡੀ ਮਿਲ ਜੂਗੀ। ਜੇ ਕਿਸੇ ਨੇ ਟੈਕਸੀ ਨੰਬਰ ਵੀ ਲਾਉਣਾ ਹੈਗਾ, ਟੈਕਸੀ ਨੰਬਰ ਵੀ ਲੱਗ ਜੂਗਾ ਵੀਰੇ।
ਹਾਂਜੀ ਬਾਈ ਜੀ, ਟੈਕਸੀ ਨੰਬਰ ਲੱਗ।
ਠੀਕ ਹੈ। ਪੰਜਾਬ ਨੰਬਰ ਲਾਉਣਾ, ਪੰਜਾਬ ਨੰਬਰ ਵੀ ਲੱਗ ਜੂਗਾ। ਤੇ ਬਾਈ 1.5 ਲੱਖ ਭਰ ਕੇ ਵੀ ਮਿਲ ਜੂ ਨਾ?
ਹਾਂਜੀ ਬਾਈ ਜੀ।
ਲੈ ਮਿੱਤਰੋ, 1.5 ਲੱਖ ਭਰ ਕੇ ਵੀ ਮਿਲ ਜੂ। ਗੱਲਬਾਤ ਤੁਸੀਂ ਕਰ ਲਿਓ, ਘੈਂਟ ਘੈਂਟ ਕਾਰਾਂ ਨੇ ਬਾਈ। ਹੁਣ ਬਾਈ ਤੁਹਾਨੂੰ ਦਿਖਾਉਣੇ ਆ ਆਟੋਮੈਟਿਕ ਘੱਟ ਬਜਟ ਵਾਲੀ ਗੱਡੀ। ਜੇ ਕਿਸੇ ਵੀਰ ਨੇ ਆਟੋਮੈਟਿਕ ਗੱਡੀ ਚਾਹੀਦੀ ਹੈਗੀ, ਆਹ ਖੜੀ ਆ। ਤੇ ਬਾਈ ਡਿਟੇਲ ਕਿੰਨੀ ਹੈ, ਕਿੰਨੀ ਓਰੀਜਨਲ ਆ ਇਹ?
ਸਾਰੀ ਕਾਰ ਓਰੀਜਨਲ ਆ ਬਾਈ ਜੀ।
ਠੀਕ ਹੈ ਬਾਈ।
2010 ਮਾਡਲ ਆ, ਆਟੋਮੈਟਿਕ ਆ।
ਠੀਕ ਹੈ ਬਾਈ।
ਜੋੜਾ ਟਾਇਰਾਂ ਦਾ ਜਮਾ ਨਵਾਂ ਜੋੜਾ ਹੈਗਾ, 80 ਪੈਸੇ ਜੀ।
ਠੀਕ ਹੈ ਬਾਈ, ਘੈਂਟ ਕਾਰ ਆ ਬਾਈ, ਸ਼ੀਸ਼ੇ ਨਾਲ ਲਾ ਕੇ ਦਿਖਾ ਦੇ ਇੱਕ ਵਾਰੀ ਗੱਡੀ। ਤੇ ਬਾਈ 10 ਮਾਡਲ, ਪੰਜਾਬ ਨੰਬਰ, ਨੰਬਰ ਵੀ ਕਹਿੰਦਾ ਬਹੁਤ ਸੋਹਣਾ ਹੈਗਾ, 6000 ਨੰਬਰ ਆ ਬਾਈ। ਇੱਕ ਵਾਰੀ ਕਹੂੰਗਾ ਲਖਵਿੰਦਰ ਨੂੰ ਫਰੰਟ ਤੋਂ ਦਿਖਾ ਦੇ ਗੱਡੀ ਬਾਈ। ਸਾਰੀ ਓਰੀਜਨਲ ਆਟੋਮੈਟਿਕ ਹੈਗੀ, ਡੀਜ਼ਲ ਆ ਨਾ ਬਾਈ?
ਡੀਜ਼ਲ ਬਾਈ ਜੀ।
ਰੇਟ?
2,40,000 ਦੀ ਕਾਰ ਦੇ ਦਾਂਗੇ ਜੀ।
2,40,000 ਦੀ ਬਾਈ ਗੱਡੀ ਮਿਲ ਜੂਗੀ। ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ। ਹੁਣ ਤੁਹਾਨੂੰ ਦਿਖਾਉਣੇ, ਜੇ ਕਿਸੇ ਵੀਰ ਦਾ ਨਾ ਘੱਟ ਬਜਟ ਹੈਗਾ, 70-75 ਹਜ਼ਾਰ ਰੁਪਏ ਹੈਗਾ ਗਾ, ਚੁੱਪ ਕਰਕੇ ਚੱਕ ਲਿਓ, ਗੱਡੀ ਲੈ ਜਾਓ। ਗੱਡੀ ਵੀ ਸਾਰੀ ਓਰੀਜਨਲ ਆ ਵੀਰੇ?
ਹਾਂਜੀ ਬਾਈ ਜੀ।
ਕੀ ਗੱਲਬਾਤ ਆ ਜੀ?
ਇਹ ਬਾਈ ਜੀ 2010 ਮਾਡਲ ਆ, ਓਰੀਜਨਲ ਬਰਨਾਲੇ ਦਾ ਨੰਬਰ ਆ ਤੇ ਓਰੀਜਨਲ ਹੀ ਗੱਡੀ ਆ।
ਠੀਕ ਹੈ ਬਾਈ। ਬਾਈ ਓਰੀਜਨਲ ਰੰਗ ਪੇਂਟ ਆ, ਓਰੀਜਨਲ ਹੀ ਨੰਬਰ ਹੈਗਾ, ਗੱਡੀ ਘੈਂਟ ਆ, 10 ਮਾਡਲ ਆ ਬਾਈ, ਸਾਫ ਸੁਥਰੀ ਕਾਰ ਆ ਗਈ। ਕੋਤੋਂ ਬਾਈ ਟਚਿੰਗ ਫਚਿੰਗ ਕੁਝ ਵੀ ਨਹੀਂ ਕਰਾਇਆ ਨਾ ਵੀਰੇ ਇਹਦੇ ਤੇ?
ਹਾਂਜੀ ਵੀਰੇ।
ਠੀਕ ਹੈ। ਇਹ ਕਿੰਨੇ ਦੀ ਮਿਲ ਜੂ ਬਾਈ?
ਜੋ ਚੀਜ਼ ਹੈ ਜੈਨੂਨ ਹੈ ਜੀ। ਇਹ ਕਾਰ ਦੇ ਦਾਂਗੇ ਬਾਈ ਜੀ 75,000 ਦੀ।
75,000 ਦੀ। ਪਾਸਿੰਗ ਤਾਂ ਹੈਗੀ ਆ ਨਾਲ 10 25 ਤੱਕ?
ਹਾਂਜੀ ਬਾਈ, ਪਾਸਿੰਗ 25 ਤੱਕ ਪਈ ਹੈ ਜੀ।
ਠੀਕ ਹੈ ਬਾਈ, 25 ਤੱਕ ਪਾਸਿੰਗ ਪਈ ਆ, 75,000 ਦੀ ਵੀ ਗੱਡੀ ਮਿਲ ਜੂ ਟਾਟਾ ਇੰਡੀਕਾ। ਤੇ ਬਾਈ ਕਿਸੇ ਵੀਰ ਨੂੰ ਇਹਨਾਂ ਵਿੱਚੋਂ ਕੋਈ ਗੱਡੀ ਵਧੀਆ ਲੱਗੀ ਆ ਤਾਂ ਬਾਈ ਗੱਲਬਾਤ ਕਰ ਲਿਓ। ਵੀਰੇ ਇੱਕ ਵਾਰੀ ਆਪਣਾ ਐਡਰੈਸ ਸਮਝਾ ਦਿਓ ਜੀ।
ਐਡਰੈਸ ਬਾਈ ਜੀ ਪਿੰਡ ਦੱਦਾਹੂਰਾ, ਤਹਿਸੀਲ ਰਾਏਕੋਟ ਆ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ ਬਾਈ।
ਰਾਏਕੋਟ ਤੋਂ 8 ਕਿਲੋਮੀਟਰ ਬਰਨਾਲਾ ਰੋਡ ਤੇ ਹੈ ਜੀ ਆਪਣਾ।
ਠੀਕ ਹੈ ਬਾਈ।
ਦੱਦਾਹੂਰ ਨਹਿਰ ਦਾ ਪੁਲ ਮਸ਼ਹੂਰ ਆ, ਪੁਲ ਦੇ ਉੱਪਰ ਹੀ ਆਪਣਾ ਕਾਰ ਬਾਜ਼ਾਰ।
ਠੀਕ ਹੈ ਬਾਈ, ਗੱਲਬਾਤ ਤੁਸੀਂ ਕਰ ਲਿਓ। ਘੈਂਟ ਘੈਂਟ ਗੱਡੀਆਂ ਨੇ ਬਾਈ, ਜੈਨੂਅਨ ਕਾਰਾਂ ਨੇ। ਤੇ ਬਾਈ ਕੋਈ ਵੀ ਗੱਡੀ ਦੇ ਆ ਕੇ ਹੱਥ ਧਰ ਦਿਓ, ਮੈਂ ਕਿਹਾ 1 ਰੁਪਈਏ ਦਾ ਨੁਕਸ ਨਿਕਲਣਾ ਬਈ ਗੱਡੀ ਦੇ।
ਨਹੀਂ ਨਹੀਂ ਵੀਰੇ।
ਠੀਕ ਹੈ ਬਾਈ, ਗੱਲਬਾਤ ਤੁਸੀਂ ਕਰ ਲਿਓ। ਠੀਕ ਹੈ ਬਾਈ, ਬਹੁਤ ਵਧੀਆ ਲੱਗੇ ਤੁਹਾਡੇ ਨਾਲ ਗੱਲ ਕਰਕੇ।
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਬਣੇ ਰਹੋ ਆਪਣੇ ਚੈਨਲ ਦੇ। ਸਤਿ ਸ਼੍ਰੀ ਅਕਾਲ ਜੀ।